ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਤੇ ਦੋ ਚਾਰ ਕੁ ਗੱਲਾਂ ਕਰਨੀਆਂ ਨੇ ਵੀਰੇ ਆਪਾਂ cricket ਬਾਰੇ। ਪਹਿਲਾਂ ਤਾਂ ਮੈਂ ਆਪਣੇ ਏਰੀਏ ਦਾ ਬਹੁਤ ਬਹੁਤ ਧੰਨਵਾਦ ਕਰਦਾ ਬਾਈ। ਸਾਡੇ ਏਰੀਏ ਦੇ ਵਿੱਚੋਂ cricket ਲਗਭਗ ਅਲੋਪ ਹੋ ਚੁੱਕੀ ਸੀ, 20% 30% cricket ਰਹਿ ਗਈ ਸੀ। ਇਸ ਸਾਲ ਸਾਡੇ ਏਰੀਏ ਦੇ ਵਿੱਚ ਬਾਈ ਲਗਭਗ ਹਰੇਕ ਪਿੰਡ ਦੇ ਵਿੱਚ ਟੂਰਨਾਮੈਂਟ ਹੋਇਆ ਅਤੇ ਸਭ ਤੋਂ ਵੱਡੀ ਗੱਲ ਆ ਬਾਈ, ਜਿਹਦੇ ਵਿੱਚੋਂ 60% ਨਰੋਲ ਟੂਰਨਾਮੈਂਟ ਹੋਏ ਨੇ। ਸੋ ਬਹੁਤ ਧੰਨਵਾਦ ਬਾਈ ਸਾਡੇ ਏਰੀਏ ਦਾ, ਖੰਨੇ ਏਰੀਏ ਦਾ। ਅਤੇ ਹੁਣ ਮੈਂ ਗੱਲ ਕਰਨੀ ਆ ਬਾਈ ਨਰੋਲ ਦੇ ਟੂਰਨਾਮੈਂਟ ਦੇ ਵਿੱਚ ਟੀਮਾਂ ਦੀਆਂ ਪਾਈਆਂ ਸਕੀਮਾਂ ਦਾ। ਦੇਖੋ, ਇੱਕ ਤਾਂ ਬਾਈ ਹੈ ਨਾ ਹੁਣ ਲਾਗ ਸਾਡੇ ਟੂਰਨਾਮੈਂਟ ਚੱਲਦਾ ਸੀਗਾ ਨੇੜੇ ਪਿੰਡ, ਅਤੇ ਨਾਂ ਤਾਂ ਚਲੋ ਮੈਂ ਕੀ ਲੈਣਾ ਹੈ ਨਾ, ਕਈ ਵਾਰ ਅਗਲਾ ਕਹਿੰਦਾ ਵੀ ਸਾਡੇ ਹੈ ਨਾ, ਚਲੋ ਕਾਹਨੂੰ ਨਾਂ ਲੈਣਾ ਸੀ, ਕਿਸੇ ਦੀ ਕਿਵੇਂ ਬਣੀ ਹੁੰਦੀ ਹੈ, ਕਿਸੇ ਦੀ ਕਿਵੇਂ ਬਣੀ ਹੁੰਦੀ ਆ। ਸੋ ਮੈਂ ਗੱਲ ਕਰਨੀ ਆ ਬਾਈ, ਉੱਥੇ ਇੱਕ ਟੀਮ ਨੇ ਬਾਈ ਫੋਨ 'ਤੇ ਉਹਨਾਂ ਦਾ ਜਿਵੇਂ ਮੈਚ ਆ ਛੇਵਾਂ, ਅਤੇ ਚੌਥੇ ਕੁ ਮੈਚ 'ਚ ਕਮੇਟੀ ਨੂੰ ਫੋਨ ਆਇਆ ਕਿ ਸਾਡੇ ਬਾਈ ਜੀ ਡੈਥ ਹੋ ਗਈ, ਅਸੀਂ ਲੇਟ ਆਵਾਂਗੇ। ਚਲੋ ਠੀਕ ਆ ਜੀ, ਕਮੇਟੀ ਨੇ ਐਕਸੈਪਟ ਕੀਤੀ ਉਹ ਚੀਜ਼ ਅਤੇ ਉਹ ਛੇਵੇਂ ਤੋਂ ਸ਼ਾਇਦ ਅੱਠਵਾਂ ਮੈਚ ਕਰਾਤਾ। ਚਲੋ ਇੱਦਾਂ ਕੋਈ ਵੀ ਹੋਊਗਾ, ਅੱਗੇ ਮੈਚ ਕਰਤਾ। ਅਤੇ ਬਾਈ ਚਲੋ ਅੱਠਵੇਂ ਮੈਚ ਦਾ ਟਾਈਮ ਆਇਆ ਅਤੇ ਸੱਤਵੇਂ ਦੇ ਵਿੱਚ ਫੋਨ ਗਿਆ ਅਤੇ ਬਾਈ ਜੀ ਕਹਿੰਦੇ ਬਸ ਆ ਗਏ, ਥੋੜ੍ਹੇ ਟਾਈਮ 'ਚ ਆ ਗਏ। ਬਾਅਦ ਦੇ ਵਿੱਚ ਬਾਈ ਪਤਾ ਲੱਗਿਆ ਉਹ ਟੀਮ ਕਿਸੇ ਹੋਰ ਪਿੰਡ ਦੇ ਟੂਰਨਾਮੈਂਟ ਦੇ ਉੱਤੇ ਕੁਆਟਰ ਖੇਡ ਰਹੀ ਸੀ। ਕੋਈ ਉਹਨਾਂ ਦੇ ਡੈਥ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਉਹ ਟੂਰਨਾਮੈਂਟ ਖੇਲ ਰਹੀ ਸੀ। ਟੂਰਨਾਮੈਂਟ ਵੀ ਜਿੱਦਾਂ ਇੱਕ ਟੂਰਨਾਮੈਂਟ ਚੱਲਦਾ ਉੱਥੇ ਖੇਡੀ, ਉੱਥੇ ਹਾਰ ਗਈ ਅਤੇ ਦੂਜੀ ਜਗ੍ਹਾ 'ਤੇ ਮੈਚ ਖੇਡ ਰਹੀ ਸੀ, ਤੀਜੀ ਜਗ੍ਹਾ 'ਤੇ ਇੱਥੇ ਕਿਹਾ ਸੀ ਵੀ ਮਰਗ ਹੋ ਗਈ ਅਤੇ ਲੇਟ ਆਵਾਂਗੇ। ਬਾਅਦ ਦੇ ਵਿੱਚ ਸ਼ਾਇਦ ਕਹਿ ਤਾ ਸੀ ਵੀ ਸਾਤੋਂ ਆ ਨਹੀਂ ਹੋਣਾ ਬਾਈ। ਜਦੋਂ ਆ ਨਹੀਂ ਹੋਣਾ ਕਿਹਾ, ਸ਼ਾਇਦ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਬਾਈ ਦਾਗ ਲਾਉਣਾ ਹੈ ਨਾ ਹਾਲੇ, ਕਿ ਸਾਤੋਂ ਆ ਨਹੀਂ ਹੋਣਾ। ਉਸ ਟਾਈਮ ਉਹ ਟੀਮ ਖੇਡ ਰਹੀ ਸੀ ਲਾਈਵ ਦੇ ਵਿੱਚ। ਉਹ ਵੀ ਜਿਹੜੀ ਟੀਮ ਨਾਲ ਮੈਚ ਸੀ, ਉਹ ਟੀਮ ਨੇ ਘੰਟਾ ਵੇਟ ਕਰਨ ਤੋਂ ਬਾਅਦ ਕਮੇਟੀ ਨੂੰ ਦਿਖਾਇਆ ਕਿ ਦੇਖੋ ਵੀਰੇ ਹੈ ਨਾ, ਉਹ ਤਾਂ ਖੇਡ ਰਹੇ ਨੇ। ਅਤੇ ਬਾਈ ਯਾਰ ਬੜਾ ਉੱਥੇ ਇਹ ਚੀਜ਼ ਫੀਲ ਹੋਈ ਕਿ ਯਾਰ ਨਰੋਲ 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 ਦਾ ਬਾਜਾ ਵਜਾਉਣ ਵਾਲੀਆਂ ਟੀਮਾਂ ਯਾਰ ਨਰੋਲ ਦੇ ਟੂਰਨਾਮੈਂਟਾਂ ਨੂੰ ਕਿਵੇਂ ਖਰਾਬ ਕਰਦੀਆਂ ਨੇ। ਫਿਰ ਉਹਦੀ ਜਗ੍ਹਾ 'ਤੇ ਇੱਕ ਮੈਚ ਹੀ ਖਰਾਬ ਹੋ ਗਿਆ ਬਾਈ ਕਮੇਟੀ ਦਾ। ਉਹਨਾਂ ਦਾ ਕੀ ਮੋਟਿਵ ਸੀ ਕਿ ਜੇ ਤਾਂ ਉੱਥੇ ਹਾਰ ਗਏ ਠੀਕ ਆ, ਜੇ ਤਾਂ ਉੱਥੇ ਜਿੱਤ ਗਏ ਫਿਰ ਕਮੇਟੀ ਨੂੰ ਜਵਾਬ ਦੇ ਦਾਂਗੇ ਦੂਜੇ ਪਾਸੇ, ਜੇ ਹਾਰ ਗਏ ਤਾਂ ਖੇਡ ਆਵਾਂਗੇ, ਆਹ ਹਿਸਾਬ ਕਿਤਾਬ ਸੀ। ਸੋ ਬਾਈ ਆਹ ਚੀਜ਼ਾਂ ਨਾ ਕਰਿਆ ਕਰੋ ਯਾਰ। ਦੇਖੋ ਆਪਾਂ ਜ਼ੋਰ ਮਾਰਨ ਲੱਗੇ ਹੋਏ ਹਾਂ ਨਰੋਲ ਟੂਰਨਾਮੈਂਟਾਂ ਲਈ। ਮੇਰੀ ਕੋਸ਼ਿਸ਼ ਤਾਂ ਇਹ ਆ ਵੀ ਮੈਂ ਜਵਾਕਾਂ ਨੂੰ ਯਾਰ ਗਰਾਊਂਡਾਂ ਨਾਲ ਜੋੜੀਏ ਵੱਧ ਤੋਂ ਵੱਧ, ਪਰ ਬਈ ਆਹ ਹਾਲਾਤਾਂ ਦੇ ਵਿੱਚ ਕਿਹੜੀ ਕਮੇਟੀ ਚਾਹੂਗੀ ਅਗਲੇ ਸਾਲ ਨਰੋਲ ਟੂਰਨਾਮੈਂਟ ਕਰਾਉਣਾ?
ਡੇਢ ਡੇਢ ਘੰਟਾ ਗਰਾਊਂਡ ਖਾਲੀ ਰਹਿਣਾ, ਹੈ ਨਾ। ਪਿੰਡ ਦੇ ਲੋਕ ਦੇਖਣ ਆਉਂਦੇ ਆ। ਮੈਂ ਵੀਡੀਓ ਵੀ ਪਾਈ ਸੀ ਕਿ ਦੇਖੋ ਬਾਈ ਗਰਾਊਂਡ ਖਾਲੀ ਆ ਨਾ। ਅਤੇ ਕੀ ਹੱਲ ਆ ਯਾਰ ਟੀਮਾਂ ਦਾ? ਤੁਸੀਂ ਨਹੀਂ ਖੇਡ ਸਕਦੇ, ਜਵਾਬ ਦੇ ਦਿਆ ਕਰੋ ਯਾਰ। ਨਰੋਲ ਵਾਲੇ ਟੂਰਨਾਮੈਂਟ ਦੇ ਵਿੱਚ ਤਾਂ ਉੱਦਾਂ ਹੀ ਕਮੇਟੀ ਕੋਲ 100-100 ਟੀਮ ਹੁੰਦੀ ਹੈ, ਜਿਹਦੇ ਵਿੱਚੋਂ ਉਹ 48 ਟੀਮਾਂ ਹੈ ਨਾ ਚੂਜ਼ ਕਰਦੀ ਆ, ਜਾਂ ਜਿਨ੍ਹਾਂ ਦੀ ਐਂਟਰੀ ਪਹਿਲਾਂ ਆ ਜਾਂਦੀ ਆ ਉਹਨਾਂ ਨੂੰ ਸਿਲੈਕਟ ਕਰਦੀ ਆ। ਤੁਸੀਂ ਉੱਦਾਂ ਹੀ ਜਵਾਬ ਦੇ ਦਿਆ ਕਰੋ ਬਾਈ, ਜਿਹੜੀਆਂ ਬਾਕੀ ਬੈਠੀਆਂ ਨੇ 52 ਟੀਮਾਂ, ਉਹਨਾਂ ਦੇ ਵਿੱਚੋਂ ਅਗਲਾ ਇੱਕ ਟੀਮ ਹੋਰ ਮੂਹਰੇ ਕਰ ਲੂ। ਸੋ ਇਹ ਚੀਜ਼ਾਂ ਸੀ ਬਾਈ। ਕੋਸ਼ਿਸ਼ ਚੱਲਦੀ ਆ ਨਰੋਲ 'ਤੇ, ਚੱਲਦੀ ਰਹੂਗੀ, ਪਰ ਟੀਮਾਂ ਨੂੰ ਕੌਣ ਸਮਝਾਵੇ? ਟੀਮਾਂ ਦਾ ਹੱਲ ਕੌਣ ਕਰੂਗਾ ਬਈ? ਜਿਹੜੀਆਂ ਟੀਮਾਂ ਸਕੀਮਾਂ ਪਾਉਂਦੀਆਂ ਨੇ, ਉਹ ਵੀ ਨਰੋਲ ਦੇ ਟੂਰਨਾਮੈਂਟਾਂ 'ਤੇ, ਉਹਨਾਂ ਦਾ ਹੱਲ। ਇਹਦੇ ਨਾਲੋਂ ਇਹ ਚੀਜ਼ ਨਹੀਂ ਵਧੀਆ ਬਈ ਵੀ ਫਿਰ ਬਾਹਰੋਂ ਦਾ ਟੂਰਨਾਮੈਂਟ ਹੀ ਹੋ ਜਾਵੇ, ਬਾਹਰਲਾ ਪਲੇਅਰ ਕਮ ਸੇ ਕਮ ਜਿਹੜੀ ਟੀਮ ਨੂੰ ਹਾਂ ਕੀਤੀ ਹੁੰਦੀ ਆ, ਟੀਮ ਲੈ ਤਾਂ ਆਉਂਦਾ ਗਰਾਊਂਡ ਦੇ ਵਿੱਚ। ਮੈਂ ਕਹਿੰਦਾ ਵੀ ਨਰੋਲ ਦੇ ਟੂਰਨਾਮੈਂਟ ਹੋਣ। ਮੇਰਾ ਤਾਂ ਜ਼ੋਰ ਲੱਗਿਆ ਬਾਈ, ਮੈਂ ਬਹੁਤ ਵੀਡੀਓ ਤੁਸੀਂ ਕੱਢ ਕੇ ਦੇਖ ਸਕਦੇ ਹੋ, ਨਰੋਲ ਲਈ ਬੋਲਦਾ ਹੁੰਦਾ ਕਿ ਨਰੋਲ ਕਰਾਓ, ਨਰੋਲ ਕਰਾਓ, ਪਰ ਕੀ ਹੱਲ ਆ ਯਾਰ? ਜਿਹੜੀਆਂ ਨਰੋਲ 'ਚ ਵੀ ਟੀਮਾਂ ਗੇਮਾਂ ਲਾਈ ਜਾਂਦੀਆਂ ਨੇ, ਉਹਨਾਂ ਦਾ ਹੱਲ ਕੀ ਆ ਬਾਈ? ਤੇ ਕਿਉਂ ਨਹੀਂ ਯਾਰ ਸ਼ਰਮ ਹੈਗੀ ਬਾਈ ਟੀਮਾਂ ਨੂੰ? ਨਾ ਇੰਨਾ ਤੰਗ ਕਰਿਆ ਕਰੋ ਕਮੇਟੀਆਂ ਨੂੰ। ਮਸਾਂ ਐਤਕੀ ਟੂਰਨਾਮੈਂਟ ਹੋਣ ਲੱਗੇ ਨੇ, ਮੈਂ ਆਪਦੇ ਏਰੀਏ ਦੀ ਉਹ ਗੱਲ ਕਰਦਾ, ਸਾਡੀ ਇੱਥੇ ਹੋਇਆ ਏ, ਅਤੇ ਮਸਾਂ ਟੂਰਨਾਮੈਂਟ ਹੋਣ ਲੱਗੇ ਨੇ ਅਤੇ ਬਾਈ ਹੋ ਲੈਣ ਦਿਓ ਯਾਰ। ਕੀ ਚਾਹੁੰਦੇ ਹੋ ਅਗਲੇ ਸਾਲ ਜਾਂ ਤਾਂ ਟੂਰਨਾਮੈਂਟ ਹੀ ਨਾ ਹੋਵੇ, ਜੇ ਹੋਵੇ ਤਾਂ ਬਾਹਰੋਂ ਵਾਲਾ ਹੋਵੇ। ਹੱਥ ਜੋੜ ਕੇ ਬੇਨਤੀ ਆ, ਖੇਡਣਾ ਤੁਸੀਂ ਨਰੋਲ ਪਸੰਦ ਕਰਦੇ ਹੋ, ਟੂਰਨਾਮੈਂਟ ਵੀ ਤੁਹਾਡੇ ਲਈ ਓ ਨੇ ਅਤੇ ਤੁਹਾਡੇ ਹੀ ਨਾਲ ਟੂਰਨਾਮੈਂਟ ਵਧੀਆ ਨੇ, ਪਰ ਕੋਈ ਟਾਈਮ ਵੀ ਹੁੰਦਾ, ਕੋਈ ਸਮਾਂ ਵੀ ਹੁੰਦਾ ਯਾਰ। ਸੋ ਮੇਰਾ ਵੀਰ, ਇੱਕ ਜਗ੍ਹਾ ਇੱਕ ਦਿਨ ਦੇ ਵਿੱਚ ਜਿਹੜੀਆਂ ਟੀਮਾਂ ਦੋ ਦੋ ਜਗ੍ਹਾ ਖੇਲਦੀਆਂ ਨੇ, ਉਹ ਟੀਮ ਹੀ ਕਟਾ ਲਿਆ ਕਰੋ ਬਾਈ, 2-4 ਦਿਨ ਪਹਿਲਾਂ ਕਟਾ ਲਿਆ ਕਰੋ, ਅਤੇ ਪਰ ਆਹ ਕੰਮ ਨਾ ਕਰਿਆ ਕਰੋ ਮੌਕੇ 'ਤੇ ਆ ਕੇ। ਸੋ ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਇੱਕ ਬਹੁਤ ਗੰਭੀਰ ਗੱਲ ਆ, ਗੰਭੀਰ ਮੁੱਦਾ ਕਿ ਜੇ ਨਰੋਲ ਟੂਰਨਾਮੈਂਟ ਹੋਣ ਲੱਗੇ ਨੇ ਤਾਂ ਨਰੋਲ ਦੇ ਉੱਤੇ ਹੁਣ ਆਹ ਚੀਜ਼ਾਂ ਹੋਣ ਲੱਗ ਗਈਆਂ, ਫਿਰ ਤਾਂ ਇਹੀ ਆ ਵੀ ਇੱਕ ਸਾਲ ਹੀ ਨਰੋਲ ਹੋਊਗਾ ਯਾਰ। ਆਪਾਂ ਇੱਕ ਸਾਲ ਲਈ ਨਰੋਲ ਨਹੀਂ ਕਰਾਉਣਾ। ਆਪਾਂ ਜਿੱਥੇ ਨਰੋਲ ਟੂਰਨਾਮੈਂਟ ਹੋਵੇ, ਆਪਾਂ ਇਹ ਚਾਹੁੰਦੇ ਹਾਂ ਵੀ ਹਰ ਸਾਲ ਉੱਥੇ ਨਰੋਲ ਹੀ ਹੋਵੇ।
ਪਰ ਬਾਈ ਸਾਥ ਤਾਂ ਆਪਾਂ ਨੂੰ ਦੇਣਾ ਪੈਣਾ ਨਾ, ਟੀਮਾਂ ਨੂੰ ਸਾਥ ਦੇਣਾ ਪੈਣਾ। ਸੋ ਹੱਥ ਜੋੜ ਕੇ ਬੇਨਤੀ ਆ, ਸਾਥ ਦਿਓ ਕਮੇਟੀਆਂ ਦਾ, ਤਾਂ ਜੋ ਆਪਾਂ ਨਰੋਲ ਨੂੰ ਮੂਹਰੇ ਲੈ ਕੇ ਆਈਏ, ਆਪਾਂ ਆਪਣੇ ਪਿੰਡਾਂ ਦੇ ਮੁੰਡਿਆਂ ਨੂੰ ਮੂਹਰੇ ਲੈ ਕੇ ਆਈਏ, ਆਪਾਂ ਨਵੀਂ ਪਨੀਰੀ ਨੂੰ ਕੁਛ ਦੇ ਕੇ ਜਾਈਏ ਬਾਈ। ਧੰਨਵਾਦ। ਮੈਂ ਵੀਡੀਓ ਪਾਉਣਾ ਹੁੰਦਾ, ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਭਰਾ, ਤੇ ਫੋਲੋ ਕਰ ਲਿਆ ਕਰੋ। ਸੋ YouTube channel ਆ ਬਾਈ Pakke Pinda Aale, ਜ਼ਰੂਰ ਸਬਸਕ੍ਰਾਈਬ ਕਰਿਓ ਬਾਈ। ਧੰਨਵਾਦ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ cricket ਲਈ ਚੰਗਾ ਕਰਦੇ ਸੀ, ਕਰਦੇ ਰਹਾਂਗੇ, ਚੰਗਾ ਸੋਚਦੇ ਹੀ ਸੋਚਦੇ ਰਹਾਂਗੇ ਤੇ ਕੋਸ਼ਿਸ਼ ਇਹੀ ਆ ਵੱਧ ਤੋਂ ਵੱਧ ਨਰੋਲ ਤੇ ਆਪਣੇ ਪਿੰਡਾਂ ਦੇ ਮੁੰਡਿਆਂ ਨੂੰ ਪਹਿਲ ਦਈਏ। ਧੰਨਵਾਦ।